ਆਪਾਂ ਇਕੱਠੇ ਹੋਏ ਆ, ਕੈਂਡਲ ਮਾਰਚ ਕੱਢਿਆ ਹੈ।
ਪਿੱਛੇ ਨੂੰ ਕਰੋ, ਪਿੱਛੇ ਨੂੰ ਕਰੋ ਬਾਈ, ਪਿੱਛੇ ਪਿੱਛੇ ਨੂੰ ਆ ਜਾਓ ਯਾਰ ਸਾਰੇ।
ਇੱਕ ਭਈਏ ਵੱਲੋਂ ਡੈਥ ਕੀਤੀ ਗਈ ਹੈ ਨਾ, ਨਹੀਂ ਖੋਲੀ, ਇੰਨੀ ਗਲਤ ਕੰਮ ਕੀਤਾ ਗਿਆ ਤੇ
ਮਾਈਕ ਅੱਗੇ ਕਰੋ ਮਾੜਾ ਜਿਹਾ।
ਸਰ, ਕੁਰਾਲੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਹੋਈ ਬੜੀ ਹੀ ਮੰਦਭਾਗੀ ਘਟਨਾ ਨੂੰ ਲੈ ਕੇ ਪੰਜਾਬ ਦੇ ਵਿੱਚ ਰੋਸ ਪਾਇਆ ਜਾ ਰਿਹਾ, ਉੱਥੇ ਚਾਹੇ ਕੁਰਾਲੀ ਦੇ ਵਿੱਚ ਵੀ ਜਿਹੜਾ ਵੱਡੇ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ।
ਉਹ ਸਾਰਿਆਂ ਨੂੰ ਪਤਾ ਗਾ ਕਿ ਜਿਹੜਾ ਆਪਾਂ ਇੱਕ ਗੱਲ ਕਹਿਣੀ ਚਾਹੁੰਦੇ ਆ, ਜਿਹੜੇ ਹੁਣ ਵੀ ਭਈਆਂ ਦੀ ਸਪੋਰਟ ਕਰਦੇ ਉਹ ਬਹੁਤ ਗਲਤ ਹੈ। ਪਹਿਲਾਂ ਤਾਂ ਉਹਨਾਂ ਦਾ ਹੀ ਸੋਧਾ ਲਾਣਾ ਚਾਹੀਦਾ ਹੈ ਜਿਹੜੇ ਭਈਆਂ ਦੀ ਸਪੋਰਟ ਕਰਦੇ। ਹੁਣ ਅਸੀਂ ਕੈਂਡਲ ਕੱਢਿਆ ਹੈ ਕਿ ਭਈਏ ਭਜਾਓ, ਪੰਜਾਬ ਬਚਾਓ।
ਤੁਸੀਂ ਦੇਖ ਸਕਦੇ ਹੋ ਕਿਵੇਂ ਹੱਥਾਂ ਦੇ ਵਿੱਚ ਬੈਨਰ ਲੈ ਕੇ ਕੁਰਾਲੀ ਸ਼ਹਿਰ ਦੀਆਂ ਸੜਕਾਂ ਦੇ ਉੱਤੇ ਨਿਕਲੇ ਇਹ ਨੌਜਵਾਨ ਪ੍ਰਵਾਸੀ ਭਜਾਓ ਪੰਜਾਬ ਬਚਾਓ ਦੇ ਨਾਅਰੇ ਲਗਾ ਰਹੇ ਆ।
ਜੇ ਹੁਣ ਵੀ ਉਹ ਸਪੋਰਟ ਕਰਨਗੇ ਤਾਂ ਅਸੀਂ ਸਾਰੇ ਰਲ ਕੇ ਉਹਨਾਂ ਦਾ ਸੋਧਾ ਲਾਣਗੇ ਤਾਂ ਇੱਥੋਂ ਭਜਾਣਗੇ। ਤੇ ਅਸੀਂ ਇਹੀ ਅਪੀਲ ਕਰਦੇ ਆ ਵੀ ਜਿਨ੍ਹਾਂ ਨੇ ਵੀ ਭਈਏ ਰੱਖੇ ਹੋਏ ਆ ਉਹ ਆਪਣੀ ਜ਼ਿੰਮੇਵਾਰੀ ਲੈਣ ਵੀ ਅਸੀਂ ਭਈਏ ਰੱਖੇ ਹੋਏ ਆ।
ਤੇ ਦੂਜੇ ਪਾਸੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਵੀ ਜਿਹੜੀਆਂ ਇਹਨਾਂ ਦੇ ਨਾਲ ਦਿਖਾਈ ਦੇ ਰਹੀਆਂ, ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ।
ਜੇ ਕੱਲ੍ਹ ਨੂੰ ਕੋਈ ਵਾਰਦਾਤ ਹੁੰਦੀ ਹੈ ਤਾਂ ਭਈਆਂ ਪਰ ਤਾਂ ਨਹੀਂ ਹੋਊਗਾ ਕਾਰਵਾਈ, ਜਿਹੜੇ ਨੇ ਰੱਖੇ ਹੋਏ ਉਹਨਾਂ ਪਰ ਕਾਰਵਾਈ ਕੀਤੀ ਜਾਊਗੀ।
ਸਿੰਘ ਸਾਹਿਬ, ਕਹਿਣਾ ਬੜਾ ਆਸਾਨ ਹੁੰਦਾ ਪਰ ਕਰਦਾ ਅਮਲ ਕੋਈ ਨਹੀਂ ਹੈਗਾ। ਕੱਲ੍ਹ ਨੂੰ ਅਗਲੇ ਤੁਹਾਨੂੰ ਕਹੋਗੇ ਵੀ ਤੁਸੀਂ ਕੀ ਲੈਣਾ।
ਕਿਉਂ ਨਹੀਂ ਲੈਣਾ ਹੈਗਾ? ਅਸੀਂ ਕਿਉਂ ਨਹੀਂ ਲੈਣਾ ਹੈਗਾ? ਅਸੀਂ ਪੰਜਾਬ ਦੇ ਨਹੀਂ ਹੈਗੇ? ਤਾਂ ਭਈਏ ਬਾਹਰ ਤੋਂ ਆ ਕੇ ਵਸ ਗਏ, ਅਸੀਂ ਉਹਨਾਂ ਗੱਲ ਅਸੀਂ ਸਾਥ ਦਈਏ, ਤੇ ਜੇ ਆਪਣੇ ਪੰਜਾਬੀ ਕੋਈ ਕੰਮ ਕਰਦੇ ਆ, ਚੰਗਾ ਕੰਮ ਕਰਦੇ, ਉਹਨਾਂ ਦਾ ਅਸੀਂ ਸਾਥ ਨਹੀਂ ਦਿੰਦੇ ਹੈਗੇ। ਠੀਕ ਹੈ ਨਾ? ਜਿਹੜਾ ਬੰਦਾ ਇਦਾਂ ਦਾ ਕਹਿੰਦਾ, ਇਹ ਪੰਜਾਬੀ ਵੀ ਕਹਿੰਦਾ ਗਾ ਵੀ ਹਾਂ ਤੁਸੀਂ ਕੀ ਲੈਣਾ ਗਾ, ਪਹਿਲਾਂ ਤਾਂ ਉਹਦਾ ਹੀ ਸੋਧਾ ਲੱਗਣਾ ਚਾਹੀਦਾ, ਬਾਕੀ ਤਾਂ ਬਾਅਦ ਵਿੱਚ ਰਹੇ ਤੇ ਆਪੇ ਉਹਨਾਂ ਨੂੰ ਅਕਲ ਆ ਜਾਊਗੀ ਵੀ ਹਾਂ ਅਸੀਂ ਭਈਆਂ ਦਾ ਕਿੱਦਾਂ ਸਾਥ ਦਿੰਦੇ ਆ।
ਜੇਕਰ ਕੋਈ ਇਸ ਸਮੱਸਿਆ ਦਾ ਹੱਲ ਨਹੀਂ ਨਿਕਲਦਾ, ਪ੍ਰਵਾਸੀ ਨਹੀਂ ਭੱਜਦੇ, ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਐਕਸ਼ਨ ਤਾਂ ਹੋਊਗਾ ਫਿਰ ਸਾਰਿਆਂ ਪਰ ਸਲੋਤਰਾ ਫੇਰੂੰਗਾ ਜਿੰਨੇ ਵੀ ਹੋਣਗੇ ਇੱਥੇ। ਅਸੀਂ ਇੱਕ ਗੱਲਾਂ ਕੱਲ੍ਹ ਨੂੰ ਅਸੀਂ 10 ਵਜੇ ਜਾਮ ਲਾਵਾਂਗੇ ਲਾਈਟਾਂ ਤੇ, ਤੇ ਉਹਦੇ ਪ੍ਰਤੀ ਕੱਲ੍ਹ ਨੂੰ ਅਪੀਲ ਕਰ ਸਾਰਿਆਂ ਨੂੰ ਇੱਕ ਗੱਲ ਵਾਰਨਿੰਗ ਦੇ ਦੇਣੀ ਹੈ। ਜੋ ਵਾਰਨਿੰਗ ਦੇ ਬਾਅਦ ਨਹੀਂ ਬਾਵਜੂਦ ਨਹੀਂ ਆਣਗੇ ਤਾਂ ਫਿਰ ਅਸੀਂ ਸੋਧਾ ਲਾਵਾਂਗੇ ਉਹਨਾਂ ਦਾ।
ਜਥੇਦਾਰ ਸਾਹਿਬ, ਤਕਰੀਬਨ 80 ਲੱਖ ਦੇ ਕਰੀਬ ਜਿਹੜੇ ਪ੍ਰਵਾਸੀ ਆ ਉਹ ਪੰਜਾਬ 'ਚ ਬੈਠੇ ਆ ਜੀ, ਇੱਕਦਮ ਕਿਵੇਂ ਕੱਢ ਲੂੰਗੇ ਤੁਸੀਂ?
ਦੇਖੋ, ਇੱਕਦਮ ਤਾਂ ਨਹੀਂ ਹੈਗੇ, ਜਿਹੜਾ ਹੁਣ ਆਪਣੇ ਹੱਥ ਵਿੱਚ ਹੈਗਾ ਹੈ, ਪਤਾ ਹੈ ਵੀ ਗਲਤ ਕੰਮ ਕਰ ਰਹੇ ਹੈ, ਤੇ ਉਹਨਾਂ ਨੂੰ ਤਾਂ ਅਸੀਂ ਕੱਢਣਾ ਚਾਹੁੰਦੇ ਨਾ, ਉਹਨਾਂ ਨੂੰ ਤਾਂ ਕੱਢੀਏ ਨਾ, ਜਿਹੜਾ ਪਤਾ ਹੈਗਾ ਵੀ ਇਹ ਗਲਤ ਕੰਮ ਕਰ ਰਹੇ ਹੈ। ਜਿਹੜੇ ਹੁਣ ਰੇਹੜੀਆਂ ਲਾ ਰਹੇ ਆ, ਕੁਝ ਵੀ ਲਾ ਰਹੇ ਹੈਗੇ, ਜੇ ਇੱਕ ਬੰਦਾ ਆਂਦਾ ਇਹਨਾਂ ਕੋਲ 10 ਬੰਦੇ ਹੋਰ ਆ ਜਾਂਦੇ ਗੈਲ, ਤੇ ਆਪਣੇ ਪੰਜਾਬ ਨੂੰ ਕਿੱਦਾਂ ਬਚਾ ਲੂੰਗੇ ਆਪਾਂ?
ਜਿਹੜੇ ਸਹੀ ਕੰਮ ਕਰ ਰਹੇ ਆ।
ਜੇ ਕਹਿੰਦੇ ਵੀ ਜੇ 80 ਲੱਖ, ਇਹ ਤਾਂ ਦੇਖੋ ਸਰਕਾਰ ਨੂੰ ਵੀ ਚਾਹੀਦਾ ਨਾ, ਜੇ ਇੰਨੇ ਉਰੇ ਆ ਰਹੇ ਹੈ ਤੇ ਇਹਨਾਂ ਪਰ ਪਾਬੰਦੀ ਲਾਣੀ ਚਾਹੀਦੀ ਹੈ ਨਾ।
ਜਿਨ੍ਹਾਂ ਦੇ ਆਧਾਰ ਕਾਰਡ ਬਣ ਗਏ ਉਹਨਾਂ ਨੂੰ ਕੀ ਕਰੋਗੇ?
ਨਹੀਂ, ਆਧਾਰ ਕਾਰਡ ਉਹਨਾਂ ਦੇ ਵਾਈਬ੍ਰੇਸ਼ਨ ਉਹ ਕਰਨੀ ਚਾਹੀਦੀ, ਇਨਕੁਆਇਰੀ ਕਰਨੀ ਚਾਹੀਦੀ ਹੈ। ਆਧਾਰ ਕਾਰਡ ਉੱਧਰ ਵੀ ਬਿਹਾਰ ਯੂਪੀ ਵੀ ਬਣੇ ਵੇ ਤੇ ਉਰੇ ਵੀ ਆਧਾਰ ਕਾਰਡ ਬਣੇ ਵੇ ਆ।
ਸਿੰਘ ਸਾਹਿਬ, ਤੁਸੀਂ
ਜਿਹੜੇ ਸਹੀ ਕੰਮ ਕਰ ਰਹੇ ਆ ਜੀ, ਸਹੀ ਰਹਿ ਰਹੇ ਆ, ਉਹਨਾਂ ਦਾ ਕੀ ਦੋਸ਼ ਹੈ?
ਦੇਖੋ, ਜਿਹੜੇ ਹੁਣ ਪੰਜਾਬੀ ਹੈ ਜਿਹਨਾਂ ਰੱਖਿਆ ਵਾ ਸਹੀ ਹੈ, ਹੁਣ ਉਹਨਾਂ ਪ੍ਰਤੀ ਅਸੀਂ ਬੋਲਦੇ ਵੀ ਜਿਹੜਾ ਜ਼ਿੰਮੇਵਾਰੀ ਲੈਣਗਾ ਉਹਨਾਂ ਦਾ ਜ਼ਿੰਮੇਵਾਰ ਉਹ ਹੋਣਗਾ। ਜਿਹੜਾ ਹੁਣ ਇਹ ਕਹਿੰਦੇ ਪੰਜਾਬੀ ਸਾਥ ਦਿੰਦੇ ਆ ਨਾ, ਉਹਨਾਂ ਨੇ ਰੱਖੇ ਵੇ ਭਈਏ, ਤੇ ਹੁਣ ਕਹਿੰਦੇ ਵੀ 1 ਲੱਖ ਤਾਂ ਅਸੀਂ ਇੰਨੇ ਲੱਖ ਹੈ ਭਈਏ ਨਹੀਂ ਕੱਢ ਸਕਦੇ ਹੈਗੇ, ਤੇ ਉਹ ਜ਼ਿੰਮੇਵਾਰੀ ਲੈ ਲੈਣ ਲਿਖਤੀ ਰੂਪ ਵਿੱਚ, ਥਾਣੇ ਵਿੱਚ ਦੇਣਾ, ਐਮਸੀ ਨੂੰ ਦੇਣਾ ਵੀ ਇਹ ਜ਼ਿੰਮੇਵਾਰ ਫਿਰ ਅਸੀਂ ਰੱਖਿਆ ਵਗਾ, ਫਿਰ ਉਹ ਜ਼ਿੰਮੇਵਾਰ ਹੋਣਗੇ।
ਸਭ ਤੋਂ ਜ਼ਿਆਦਾ ਕਾਉਂਸਲਰ, ਸਰਪੰਚ ਜੋ ਰਾਜਨੀਤਿਕ ਲੋਕ ਹੈ ਉਹ ਸ਼ਹਿ ਦੇ ਰਹੇ ਆ ਜੀ, ਉਹਨਾਂ ਵੱਲੋਂ ਵੋਟਾਂ ਬਣਾਈਆਂ ਗਈਆਂ, ਉਹਨਾਂ ਵੱਲੋਂ ਰਾਸ਼ਨ ਕਾਰਡ ਬਣਾਏ ਗਏ ਆ।
ਇਸੀ ਕਰਕੇ ਤਾਂ ਅਸੀਂ ਕਹਿ ਰਹੇ ਨਾ ਵੀ ਜਦ ਉਹ ਜ਼ਿੰਮੇਵਾਰੀ ਲੈਣਗੇ ਤਾਂ ਫਿਰ ਉਹਨਾਂ ਦਾ ਸਾਰੀ ਕਾਰੋਮਦਾਰ ਉਹਨਾਂ ਦੇ ਉੱਤੇ ਹੋ ਜਾਣਾ ਨਾ। ਰਹਿਣ ਬੇਸ਼ੱਕ ਰਹਿਣ, ਕੋਈ ਗੱਲ ਨਹੀਂ, ਪਰ ਜਾਂ ਕੱਲ੍ਹ ਨੂੰ ਵਾਰਦਾਤ ਹੋ ਗਈ ਪਹਿਲਾਂ ਉਹਨਾਂ ਨੂੰ ਫੜਨਗੇ।
ਤੁਸੀਂ ਪ੍ਰਸ਼ਾਸਨ ਨਾਲ ਵੀ ਕੋਈ ਗੱਲਬਾਤ ਕੀਤੀ ਹੈ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਾਓ, ਲਾਜ਼ਮੀ ਕਰੋ, ਜਿਨ੍ਹਾਂ ਜਿਨ੍ਹਾਂ ਨੇ ਘਰਾਂ ਦੇ ਵਿੱਚ ਦੁਕਾਨਾਂ ਦੇ।
ਦੇਖੋ, ਕੱਲ੍ਹ ਨੂੰ ਅਸੀਂ 10 ਵਜੇ ਦਾ ਟਾਈਮ ਇਸੀ ਕਰਕੇ ਲਾਈਟਾਂ ਤੇ ਰੱਖਿਆ ਵਾਗਾ, ਸਾਰੂ ਗੱਲਬਾਤ ਉੱਥੇ ਹੀ ਕਰਨਗੇ, ਪ੍ਰਸ਼ਾਸਨ ਵੀ ਆਉਣਗੇ ਉੱਥੇ, ਸਾਰੇ ਉਹਨਾਂ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਇਹੀ ਉਹਨਾਂ ਨੂੰ ਮੈਸੇਜ ਭੇਜਣਗੇ ਆਪਾਂ ਸਾਰਾ।
ਅੱਛਾ ਸਿੰਘ ਸਾਹਿਬ, ਇਹ ਬਾੜੇ ਹੋਏ ਜਿਹੜੇ ਕਿਸਾਨਾਂ ਤੇ ਤੇ ਇੰਡਸਟਰੀ ਦੇ ਨੇ, ਤੇ ਉਹ ਤਾਂ ਸਾਡੇ ਵਿੱਚ ਇੱਥੇ ਧਰਨੇ ਵਿੱਚ ਆਉਂਦੇ ਨਹੀਂ ਹੈਗੇ ਤੇ ਮਜ਼ਦੂਰ ਵਰਗ ਹੀ ਧਰਨੇ ਲਾ ਰਿਹਾ ਏ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਆਪਾਂ ਥੋੜੇ ਜਿਹੇ ਕਾਰਜ ਵਾਸਤੇ ਮੈਂ
ਅੱਛਾ, ਧਰਨੇ ਦੇ ਵਿੱਚ ਇੱਕ ਵੀ ਟਰਾਲੀ ਭਈਆਂ ਦੀ ਨਹੀਂ ਗਈ ਹੈਗੀ ਤੇ ਸਾਰੇ ਜਿਹੜੇ ਮਜ਼ਦੂਰ ਗਏ ਨੇ ਉਹ ਪੰਜਾਬੀ ਗਏ ਨੇ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਕਿਉਂਕਿ ਉਹਨਾਂ ਨੂੰ ਵੀ ਜਾਣਾ ਚਾਹੀਦਾ, ਕਿਉਂਕਿ ਰੁੱਖਾਂ ਦੇ ਤਾਂ ਉਹ ਵੀ ਨੇ।
ਦੇਖੋ, ਜਦੋਂ ਉਹ ਆਪਣਾ ਸਮਝਦੇ ਹੀ ਨਹੀਂ ਹੈਗੇ, ਉਹ ਕਿੱਦਾਂ ਜਾਣਗੇ? ਇਹ ਤਾਂ ਹੁਣ ਆਪਾਂ ਨੂੰ ਸਮਝ ਚਾਹੀਦੀ ਨਾ।
ਜੀ ਜੀ ਬਿਲਕੁਲ।
ਜੇ ਉਹ ਆਪਣਾ ਸਮਝਣ ਤਾਂ ਹੀ ਤਾਂ ਗੈਲ ਤੁਰਨਗੇ ਤੁਹਾਡੇ। ਤੇ ਹੁਣ ਜਦੋਂ ਪਤਾ ਲੱਗ ਗਿਆ ਵੀ ਭਈਏ ਭਜਾਓ ਪੰਜਾਬ ਬਚਾਓ, ਤੇ ਹੁਣ ਭਈਏ ਕਿਆ ਕਰਦੇ ਆ, 20-30 ਇਕੱਠੇ ਹੋ ਕੇ ਥੋੜਾ ਜਿਹਾ ਰਾਸ਼ਨ ਕਰਕੇ ਏਕਤਾ ਦਿਖਾਉਂਦੇ ਆ ਵੀ ਹਾਂ ਅਸੀਂ ਗੈਲ ਚੱਲ ਪਏ। ਉਹ ਵੀ ਸਿਆਸਤ ਹੈ, ਉਹ ਵੀ ਕਿਹਦੀ? ਆਪਣੀ ਪੰਜਾਬੀਆਂ ਦੀ।
ਹੁਣ ਮਰਡਰ ਹੋਇਆ ਤਾਂ ਅੱਖਾਂ ਖੁੱਲੀਆਂ ਏ ਜਾਂ 1-2 ਲੱਖ ਦਾ ਧਰਨਾ ਜਦੋਂ ਕਾਲੇ ਬੁੱਢੇ ਦਰਿਆ ਦਾ ਲੱਗਿਆ ਏ, ਉਦੋਂ ਨਹੀਂ ਅੱਖਾਂ ਖੁੱਲੀਆਂ ਪੰਜਾਬੀਆਂ ਦੀ ਕਿ ਸਾਡੇ ਖਿਲਾਫ ਖੜੇ ਹੋ ਗਏ?
ਦੇਖੋ, ਅੱਖਾਂ ਤਾਂ ਇਹਨਾਂ ਦੀਆਂ ਹੌਲੀ ਹੌਲੀ ਖੁੱਲਣੀਆਂ ਹੈਗੀਆਂ। ਜਦੋਂ ਇਹਨਾਂ ਦੇ ਜਿਹੜੇ ਨੇ ਅੱਖਾਂ ਬੰਦ ਕਰੀਆਂ ਵੇ ਨਾ, ਜਦੋਂ ਉਹਨਾਂ ਪਰ ਪੈਣੀ ਹੈ ਫਿਰ ਅੱਖਾਂ ਖੁੱਲਣਗੀਆਂ। ਅੱਖਾਂ ਉਦੋਂ ਹੀ ਖੁੱਲਦੀਆਂ ਕਿ ਜਦੋਂ ਆਪ ਦੇ ਪੈਂਦੀ ਹੁੰਦੀ ਹੈ।
ਭਾਈ ਸਾਹਿਬ, ਤੁਸੀਂ ਵੀ ਜਾਣਕਾਰੀ ਦਿਓ ਕਿ ਆਪਾਂ ਜਿਹੜੇ ਪੰਜਾਬੀ ਹੈ, ਬਿਹਾਰੀਆਂ ਦੀ ਰੇਹੜੀਆਂ ਤੇ ਜਾ ਜਾ ਕੇ ਜਿਹੜੇ ਲੋਕ ਖਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਨਾ ਪਿਆਰੇ ਇੱਕੋ ਬੇਨਤੀ ਹੈ ਵੀ ਹੁਣ ਪਾਣੀ ਸਿਰ ਤੋਂ ਲੰਘ ਗਿਆ ਜੀ ਉੱਥੇ। ਇਹ ਦੇਖੋ ਕਿੰਨਾ ਅੱਜ ਕਿਸੇ ਦੇ ਬੱਚੇ ਨਾਲ ਹੋਇਆ, ਕੱਲ੍ਹ ਨੂੰ ਸਾਡੇ ਬੱਚੇ ਨਾਲ ਵੀ ਹੋ ਸਕਦਾ ਹੈ, ਠੀਕ ਹੈ ਨਾ? ਅਸੀਂ ਆਪਣਾ ਆਪਣਾ ਏਰੀਆ ਸਾਂਭੀਏ, ਇਹਨਾਂ ਦਾ ਸੁਧਾਰ ਕਰੀਏ ਚੰਗੀ ਤਰ੍ਹਾਂ, ਠੀਕ ਹੈ ਨਾ? ਜੇਕਰ ਅਸੀਂ ਸੁਧਾਰ ਨਹੀਂ ਕਰਿਆ, ਅੱਜ ਉਹ ਮਾਂ ਦੇ ਬੱਚੇ, ਮਾਂ-ਬਾਪ ਦੇ ਬੱਚੇ ਦੇ ਮਾਂ-ਬਾਪ ਰੋ ਰਹੇ ਹੈ, ਕੱਲ੍ਹ ਨੂੰ ਅਸੀਂ ਰੋਣਾ ਹੈ, ਕੱਲ੍ਹ ਨੂੰ ਸਾਡੇ ਬੱਚਿਆਂ ਨਾਲ ਵੀ ਹੋ ਸਕਦਾ ਹੈ। ਦੇਖੋ ਕਿਵੇਂ ਲਾਈਵ ਹੋ ਕੇ ਸਾਨੂੰ ਲਲਕਾਰਦੇ ਹੈ, ਸਾਨੂੰ ਗਲਤ ਬੋਲਦੇ ਹੈ, ਠੀਕ ਹੈ ਨਾ ਜੀ? ਇੱਕ ਮਰਿਆਦਾ ਏ, ਠੀਕ ਹੈ ਨਾ? ਹੁਣ ਗੁਰਬਾਣੀ ਨੇ ਦੱਸਿਆ ਬਈ ਭਾਈ ਆਦਰ ਸਨਮਾਨ ਗੱਲ, ਠੀਕ ਹੈ ਨਾ? ਮਰਿਆਦਾ 'ਚ ਰਹੋ ਜੇ ਇੱਥੇ ਰਹਿਣਾ ਪੰਜਾਬ 'ਚ। ਜੇ ਹੁੱਲੜਬਾਜੀ ਕਰੂੰਗੇ ਫਿਰ ਗੁਰੂ ਦੇ ਸਿੰਘ ਬੈਠੇ ਆ, ਫਿਰ ਅਸੀਂ ਸਹੀ ਕਰ ਦੇਣਾ, ਠੀਕ ਹੈ ਨਾ? ਇਸ ਕਰਕੇ ਮਰਿਆਦਾ ਸਭ ਨਾਲੋਂ ਬੜੀ ਚੀਜ਼ ਹੈ। ਹੁਣ ਇਹਨਾਂ ਮਰਿਆਦਾ ਭੰਗ ਕਰਤੀ, ਇਹ ਚੀਜ਼ ਅਸੀਂ ਬਰਦਾਸ਼ਤ ਨਹੀਂ ਕਰਨੀ। ਹੁਣ ਜਿੱਥੋਂ ਹੈ ਉੱਥੇ ਜਾਓ। ਕਦੇ ਵੀ ਪੰਜਾਬ ਤੇ ਦੇਖੋ ਸੰਕਟ ਪੈਂਦਾ, ਪਹਿਲਾਂ ਪਾਕਿਸਤਾਨ ਨਾਲ ਜੰਗ ਲੱਗੀ, ਦੌੜ ਗਏ, ਇੱਥੇ ਟ੍ਰੇਨਾਂ 'ਚ ਵੀ ਬੈਠਣ ਨੂੰ ਵੀ ਸੀਟਾਂ ਘਟ ਗਈਆਂ, ਟ੍ਰੇਨਾਂ ਤੇ ਬੈਠ ਕੇ ਵੀ ਗਏ, ਕਰੋਨਾ 'ਚ ਵੀ ਭੱਜ ਗਏ, ਕਿਸੇ ਵੀ ਸਮੇਂ ਇੱਥੇ ਦਿਖੇ ਨਹੀਂ ਹੈਗੇ। ਫਿਰ ਅਸੀਂ ਇਹਨਾਂ ਤੇ ਕਿਆ ਕਰਾਉਣਾ? ਜੇ ਤਾਂ ਪੰਜਾਬ ਦਾ ਇੰਨਾ ਹੀ ਇਹਨਾਂ ਨੂੰ ਦਰਦ ਹੈ, ਜਦੋਂ ਪੰਜਾਬ ਤੇ ਪੀੜ ਪੈਂਦੀ ਨਾਲ ਖੜਾ ਹੈ, ਉਦੋਂ ਤਾਂ ਇਹ ਪੂੰਝ ਫਸਾ ਕੇ ਭੱਜ ਜਾਂਦੇ ਜੀ। ਫਿਰ ਇਹਨਾਂ ਨੂੰ ਕੀ ਕਰੀਏ? ਇਹ ਅੰਦਰ ਹਮਦਰਦੀ ਨਹੀਂ ਹੈਗੀ। ਤੁਸੀਂ ਦੇਖਦੇ ਕਦੇ ਗੋਲ ਗੱਪਿਆਂ ਦੇ ਪਾਣੀ ਦੇ ਵਿੱਚ ਇਹ ਮੂਤ ਪਿਲਾ ਕੇ ਪਾ ਕੇ ਪਿਲਾ ਰਹੇ ਪੰਜਾਬੀਆਂ ਨੂੰ ਵੀ ਪੰਜਾਬੀ ਉਹ ਖਾ ਰਹੇ ਆ। ਕਦੇ ਗੰਦਾ ਪਾਣੀ ਪਿਲਾਉਂਦੇ, ਕਦੇ ਕੁਛ ਕਰਦੇ, ਕਦੇ ਸਪਰਿੰਗ ਰੋਲਾਂ ਨੂੰ ਥੁੱਕ ਲਾ ਲਾ ਕੇ ਪੈਕਿੰਗ ਕਰਦੇ ਵੀ ਪੰਜਾਬ 'ਚ ਵਰਤ ਰਹੇ ਆ। ਇਹ ਸਾਨੂੰ ਬਹੁਤ ਵੱਡੇ ਲੈਵਲ ਤੇ ਸਾਡਾ ਸ਼ੋਸ਼ਣ ਹੋ ਰਿਹਾ। ਤੁਹਾਨੂੰ ਇੰਨਾ ਵੀ ਪਤਾ ਹੋਊਗਾ, ਇਹ ਹਾਰਪਿਕ ਵੀ ਮਿਲਾਉਂਦੇ ਆ ਪਾਣੀ ਦੇ ਵਿੱਚ।
ਬਹੁਤ ਗੰਦਗੀਆਂ ਚੀਜ਼ਾਂ ਕਰਿਆ ਜਾ ਰਿਹਾ, ਇਹਨਾਂ ਤੇ ਸਾਡਾ ਘਾਣ ਕਰਿਆ ਜਾ ਰਿਹਾ, ਇਸ ਕਰਕੇ ਇਹਨਾਂ ਨੂੰ ਭਜਾਓ।
ਬਾਬਾ ਜੀ, ਇਹਨਾਂ ਨੂੰ ਤਾਂ ਭਜਾ ਦੂੰਗੇ, ਕਿਆ ਪੰਜਾਬ ਦਾ ਨੌਜਵਾਨ ਕਾਬਲ ਹੈ ਕਿ ਜਿਹੜਾ ਉਹ ਸਥਾਨ ਖਾਲੀ ਹੋਊਗਾ ਉਸ ਨੂੰ ਸਾਂਭ ਸਕੂਗੇ? ਰੇਹੜੀਆਂ ਵੀ ਲਾਉਣੀਆਂ ਹੈ, ਫੈਕਟਰੀਆਂ ਦੇ ਵਿੱਚ ਵੀ ਕੰਮ ਕਰਨਾ ਹੈ, ਖੇਤਾਂ ਦੇ ਵਿੱਚ ਵੀ ਕੰਮ ਕਰਨਾ ਹੈ।
ਮਹਾਰਾਜ, ਨੌਜਵਾਨੀ ਤਾਂ ਬੇਰੁਜ਼ਗਾਰੀ ਕਰਕੇ ਚਿੱਟੇ ਤੇ ਲੱਗ ਗਈ। ਕਿੰਨੇ ਬੇਰੁਜ਼ਗਾਰ ਲੋਕ ਫਿਰਦੇ, ਚਿੱਟਾ ਪੀਣ ਲੱਗ ਗਏ, ਕੋਈ ਭੰਗਾਂ ਪੀ ਰਿਹਾ ਰਗੜ ਰਗੜ ਕੇ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਮਤਲਬ ਸੂਟੇ ਪੀ ਰਿਹਾ ਕੋਈ। ਨੌਜਵਾਨੀ ਤਾਂ ਖਤਮ ਹੋ ਗਈ, ਜਮਾਂ ਹੀ ਖਤਮ ਹੋ ਗਈ, ਠੀਕ ਹੈ ਨਾ? ਨਸ਼ੇ ਕਿਹਨੂੰ ਲੱਗੀ ਵੀ ਹੈ।
ਪਰ ਬਾਬਾ ਜੀ, ਸਾਡਾ ਨੌਜਵਾਨ ਤਾਂ ਬਾਹਰ ਨੂੰ ਜਾ ਰਿਹਾ, ਭੱਜ ਰਿਹਾ ਹੈ, 40-40 ਲੱਖ ਰੁਪਏ ਲਗਾ ਕੇ ਬਾਹਰ ਜਾ ਰਿਹਾ ਹੈ, ਪੰਜਾਬ ਖਾਲੀ ਹੋ ਰਿਹਾ ਹੈ।
ਮਹਾਰਾਜ, ਹੁਣ ਕਿਆ ਕਰੇ, ਇਹਨਾਂ ਨੇ ਸਾਰਾ ਹੀ ਸਿਸਟਮ ਸਾਂਭ ਲਿਆ ਇੱਥੇ, ਪੰਜਾਬੀਆਂ ਵਾਸਤੇ ਤਾਂ ਕੁਝ ਛੱਡਿਆ ਹੀ ਨਹੀਂ ਹੈਗਾ। ਹੁਣ ਤੁਸੀਂ ਆ ਬਾਜ਼ਾਰ ਦੇ ਵਿੱਚ ਦੇਖ ਲਓ, ਇਹ ਮੁੰਡੇ ਇੱਥੇ ਰੇਹੜੀਆਂ ਲਾਉਂਦੇ, ਇਹਨਾਂ ਨੂੰ ਇਹ ਘੂਰੀ ਜਾਂਦੇ ਉਹ ਪੰਜਾਬੀਆਂ ਨੂੰ, ਠੀਕ ਹੈ ਨਾ? ਇਹਨਾਂ ਦੀਆਂ ਵਿੱਚ ਰੇਹੜੀਆਂ ਲੱਗੀਆਂ ਪਈਆਂ, ਇਹਨਾਂ ਦੀਆਂ ਐਨ ਸਾਹਮਣੇ ਲੱਗੀਆਂ ਵੀਆਂ, ਇਹ ਲੱਗਣ ਨਹੀਂ ਦਿੰਦੇ ਰੇਹੜੀਆਂ ਪੰਜਾਬੀਆਂ ਦੀਆਂ।
ਗੁੱਸਾ ਕਿਤੇ ਰੁਜ਼ਗਾਰ ਦਾ ਤਾਂ ਨਹੀਂ ਵੀ ਰੁਜ਼ਗਾਰ ਖੋਹ ਲਿਆ ਸਾਡਾ?
ਉਹੀ ਗੱਲ ਹੈ। ਨਹੀਂ ਮਹਾਰਾਜ, ਰੁਜ਼ਗਾਰ ਦੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਰੁਜ਼ਗਾਰ ਤਾਂ ਦੇਖੋ ਹੁਣ ਮਹਾਰਾਜ ਸਾਡੇ ਗੱਲ ਧੱਕਾ ਹੋ ਰਿਹਾ ਹਰ ਇੱਕ ਜਗ੍ਹਾ ਹੀ, ਕਿੰਨਾ ਤਾਂ ਘਾਣ ਕਰ ਰਹੇ ਸਭ ਪਾਸੇ ਨੂੰ ਇਹ। ਬੱਚਿਆਂ ਨਾਲ ਕਦੇ ਲਲਕਾਰ ਰਹੇ, ਜਦੋਂ ਅੰਨੇ ਸਮੇਂ ਦੇ ਕੰਮ ਕਰੇ ਰਹੇ ਉਰੇ, ਜਦੋਂ ਮਰਿਆਦਾ 'ਚ ਰਹਿ ਕੇ ਕੰਮ ਕਰਦੇ ਕਿਸੇ ਨੇ ਕੁਝ ਕਿਹਾ ਹੀ ਨਹੀਂ। ਹੁਣ ਜਦੋਂ ਪਾਣੀ ਸਿਰਾਂ ਤੋਂ ਉੱਤੋਂ ਲੰਘ ਗਿਆ, ਫਿਰ ਤਾਂ ਅਸੀਂ ਵਿਗਾੜਨਾ ਹੀ ਹੈ, ਫਿਰ ਇੱਥੋਂ ਭਜਾਣਾ ਹੀ ਹੈ ਜੀ।
ਕੱਲ 10 ਵਜੇ ਦੇ ਇਕੱਠ ਨੂੰ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਇਕੱਠ ਦੇ ਵਿੱਚ ਇਹੀ ਅਪੀਲ ਹੈ ਵੀ ਸਾਰੇ ਪੰਜਾਬੀਆਂ ਨੂੰ ਸੁੱਤਿਆਂ ਨੂੰ ਜਗਾਉਣ ਦੀ ਅਪੀਲ ਹੈ ਵੀ ਤੁਸੀਂ ਜਾਗੋ, ਆਪਣੇ ਆਪਣੇ ਇਲਾਕੇ ਨੂੰ ਸਾਂਭੋ ਤੇ ਇਹ ਲਹਿਰ ਦੇ ਵਿੱਚ ਸ਼ਾਮਲ ਹੋ, ਇਹਨਾਂ ਨੂੰ ਇੱਥੋਂ ਭਜਾਇਆ ਜਾਵੇ, ਇਹਨਾਂ ਦਾ ਬਾਈਕਾਟ ਕਰਿਆ ਜਾਵੇ।
ਕੁਲਵਿੰਦਰ ਜੀ ਆਓ 2 ਮਿੰਟ।
ਪੰਜਾਬੀ ਦਾ ਪੈਸਾ ਪੰਜਾਬੀ ਦੇ ਸਿਰ 'ਚ ਮਾਰ ਰਹੇ, ਅਸੀਂ ਖਰੀਦਦਾਰੀਆਂ ਬੰਦ ਕਰੀਏ ਨਾ।
ਕੁਲਵਿੰਦਰ।
ਮੈਨੂੰ ਖੁਸ਼ੀ ਹੈ ਅੱਜ ਵੀ ਚਲੋ ਸਾਡੇ ਪੰਜਾਬੀ ਭਰਾ ਜਾਗੇ। ਵੀਰ ਨੇ ਗੱਲ ਕੀਤੀ ਸੀ, ਖੜੇ ਆ ਵੀ ਕਿਸਾਨ ਨਹੀਂ ਆਉਂਦੇ, ਮਜ਼ਦੂਰ ਨਹੀਂ ਆਉਂਦੇ, ਸਾਰੇ ਆਉਂਦੇ ਆ, ਪਰ ਉਹ ਦੇਖਣ ਦਾ ਸਾਡਾ ਪਹਿਰਾਵਾ ਠੀਕ ਨਹੀਂ। ਸਾਨੂੰ ਲੜਾਉਣ ਨੂੰ ਸਰਕਾਰਾਂ ਕੋਈ ਕਸਰ ਨਹੀਂ ਛੱਡਦੀਆਂ। ਸਾਨੂੰ ਲੜਾਇਆ ਜਾਂਦਾ ਹੈ ਕਿ ਇਹ ਹਿੰਦੂ ਹੈ, ਇਹ ਮੁਸਲਮਾਨ ਹੈ, ਇਹ ਸਿੱਖ ਹੈ। ਜਦੋਂ ਤੱਕ ਸਾਡਾ ਮੁਸਲਮਾਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰ ਲਈਏ ਆਪਾਂ, 50 ਸਾਲ ਦੇ ਰਾਜ 'ਚ ਉਹਦੇ 'ਚ ਸਭ ਤੋਂ ਵੱਧ ਹਿੰਦੂ ਸੀ, ਮੁਸਲਮਾਨ ਸੀ। ਇੱਕ ਮੇਰਾ ਵੀਰ ਉਂਗਲੀ ਕਰੀ ਖੜੀ ਕਰਕੇ ਕਹਿ ਦੇਵੇ ਕਿਸੇ ਹਿੰਦੂ ਨੂੰ ਖਤਰਾ ਹੋਇਆ ਹੋਵੇ, ਸਿੱਖਾਂ ਦਾ ਰਾਜ ਹੋਵੇ। ਅੱਜ ਕਿਹਦਾ ਰਾਜ ਹੈ? ਅੱਜ ਹਿੰਦੂ RSS ਦਾ ਰਾਜ ਹੈ। ਸਭ ਤੋਂ ਵੱਧ ਨੁਕਸਾਨ ਕਿਹਦਾ ਹੋ ਰਿਹਾ? ਪੰਜਾਬ ਦਾ। ਚਾਹੇ ਉਹ ਪੰਜਾਬ ਦਾ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ ਉਹ ਕੋਈ ਵੀ ਧਰਮ ਦਾ ਲਾ ਲਓ। ਸਾਡੀ ਕੌਮ ਕਿਸੇ ਧਰਮ ਤੇ ਅਟੈਕ ਨਹੀਂ ਕਰਦੀ ਜਿਵੇਂ ਇਹ ਕਰਦੇ। ਜਮਨਾ ਪਾਰ ਵਾਲਿਆਂ ਨਾਲ ਸਾਡੀ ਸ਼ੁਰੂ ਤੋਂ ਬਣੀ ਹੋਣੀ, ਪਰ ਅਫਸੋਸ ਇਹ ਹੈ ਕਿ ਸਾਡੇ ਪੰਜਾਬੀ ਆ ਜਿਹੜੇ ਉਹ ਇੱਕ ਹੋਣ ਪਹਿਲਾਂ, ਚਾਹੇ ਉਹ ਹਿੰਦੂ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਸਿੱਖ ਹੋਵੇ। ਜਿਸ ਦਿਨ ਅਸੀਂ ਇਕੱਠੇ ਹੋ ਗਏ ਤੇ ਜਮਨਾ ਪਾਰ ਵਾਲਿਆਂ ਦੀ ਕਿਆ ਔਕਾਤ ਹੈ ਵੀ ਸਾਡੇ ਉੱਪਰ ਆ ਕੇ ਹਮਲਾ ਕਰ ਦੇਣ, ਸਾਨੂੰ ਲਲਕਾਰ ਜਾਣ। ਅਸੀਂ ਫਾਟੇ ਵੇ ਹਾਂ।
ਬੀਜੇਪੀ ਵਾਲੇ ਕੁਛ ਕਹਿ ਦਿੰਦੇ, ਕਾਂਗਰਸ ਵਾਲੇ ਕੁਛ ਕਹਿ ਜਾਂਦੇ। ਜਦੋਂ ਚਲੋ ਇਹ ਹੜ੍ਹਾਂ ਦੀ ਉਹ ਗੱਲ ਕਰ ਲਿਓ, ਹੜ੍ਹਾਂ 'ਚ ਇਕੱਲੇ ਨੇ ਕਿਸਾਨਾਂ ਦਾ ਹੀ ਤਾਂ ਮਰਨਾ, ਮਜ਼ਦੂਰ ਦਾ ਹੀ ਮਰਨਾ ਸੀ, ਆਮ ਲੋਕ ਵਰਗ ਨੇ ਹੀ ਮਰਨਾ ਸੀ। ਉੱਥੇ ਹਰੇਕ ਨੇ ਸਾਥ ਦਿੱਤਾ, ਪਰ ਉੱਥੇ ਲੀਡਰਾਂ ਨੇ ਕੀ ਕੀਤਾ? ਉੱਥੇ ਵੀ ਸਾਨੂੰ ਪਾੜਨ ਦੀ ਕੋਸ਼ਿਸ਼ ਕੀਤੀ। ਜਦੋਂ ਤੱਕ ਅਸੀਂ ਇਹ ਪਲੇਟਫਾਰਮ ਤੇ ਨਹੀਂ ਆਉਂਦੇ ਵੀ ਅਸੀਂ ਇੱਕ ਹੈ, ਚਾਹੇ ਉਹ ਹਿੰਦੂ ਹੈ ਚਾਹੇ ਮੁਸਲਮਾਨ ਹੈ, ਅਸੀਂ ਪੰਜਾਬੀ ਹੈ।
ਜੀ, ਲੋਕ ਤਾਂ ਧਰਨੇ ਪ੍ਰਦਰਸ਼ਨ ਕਰ ਰਹੇ ਆ, ਆਮ ਪੰਜਾਬੀ ਧਰਨੇ ਪ੍ਰਦਰਸ਼ਨ ਕਰ ਰਹੇ, ਪਰ ਰਾਜਨੀਤਿਕ ਲੋਕਾਂ ਦਾ, ਰਾਜਨੀਤਿਕ ਆਗੂਆਂ ਦਾ ਹਾਲੇ ਤੱਕ ਕੋਈ ਵੱਡਾ ਬਿਆਨ ਕਹਿ ਲਈਏ ਨਹੀਂ ਆਇਆ।
ਦੇਖੋ, ਜਿਸ ਦਿਨ ਰਾਜਨੀਤਿਕ ਲੀਡਰ ਬੋਲਣ ਲੱਗ ਗਏ, ਉਸ ਦਿਨ ਉਹਨਾਂ ਦੀ ਦਿੱਲੀ ਤਖਤ ਨੇ ਕੁਰਸੀ ਖੋਹ ਲੈਣੀ। ਉਹ ਨਹੀਂ ਬੋਲ ਸਕਦਾ ਉਹਨਾਂ ਦੇ ਹੱਕ 'ਚ, ਉਹ ਸਾਡੇ ਹੱਕ 'ਚ ਨਹੀਂ ਬੋਲ ਸਕਦੇ, ਉਹ ਉਹਨਾਂ ਦੇ ਗੁਲਾਮ ਹੈ ਦਿੱਲੀ ਦੇ, ਚਾਹੇ ਉਹ ਬੀਜੇਪੀ ਵਾਲੇ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਜਿਹੜਾ ਤੁਸੀਂ ਬਦਲਾਅ ਵਾਲੇ ਲਿਆਂਦੇ ਇਹ ਹੋਣ। ਤੁਸੀਂ ਇਹ ਸਾਡੇ ਲੋਕਾਂ ਨੇ ਸੋਚਣਾ, ਜਿਵੇਂ ਨੇਪਾਲ ਦੇ ਵਿੱਚ ਕੁੱਟੇ ਆ ਨਾ, ਜਿਸ ਦਿਨ ਸਾਡੇ ਲੋਕ ਇਹਨਾਂ ਨੂੰ ਇਸ ਤਰ੍ਹਾਂ ਕੱਛੇ ਪਾੜ ਪਾੜ ਕੇ ਭਜਾਉਣ ਲੱਗ ਗਏ, ਉਸ ਦਿਨ ਸਾਡਾ ਰਾਜ ਉਹੀ ਸ਼ੇਰੇ ਪੰਜਾਬ ਵਾਲਾ ਆ ਜਾਣਾ। ਫਿਰ ਸਾਨੂੰ ਲੋੜ ਨਹੀਂ ਕਿਸੇ ਵੱਲ ਦੇਖਣ ਦੀ। ਪੰਜਾਬ ਇੰਨੀ ਕੁ ਸਮਰੱਥ ਰੱਖਦਾ ਏ ਕਿ ਆਪਣੇ ਚਾਹੇ ਉਹ ਹਿੰਦੂ ਹੋਵੇ ਚਾਹੇ ਮੁਸਲਮਾਨ ਹੋਵੇ, ਮੈਂ ਉੱਥੇ ਹੀ ਆਉਣਾ, ਉਹ ਸਾਰਿਆਂ ਨੂੰ ਰਜਾ ਸਕਦਾ। ਇਹ ਤੁਸੀਂ ਦੇਖ ਵੀ ਲਿਆ ਕਿਆ ਦਿੱਤਾ ਦਿੱਲੀ ਨੇ। ਇਹ ਲੜਾਈ ਸਾਨੂੰ ਲੜਨੀ ਪੈਣੀ ਹੈ। ਇਹ ਇਕੱਲੇ ਭਈਏ ਭਜਾ ਕੇ ਨਹੀਂ ਸਰਨਾ, ਸਾਨੂੰ ਲੀਡਰ ਵੀ ਭਜਾਉਣੇ ਪੈਣੇ ਨਾਲ। ਜਿਸ ਦਿਨ ਅਸੀਂ ਭਈਆਂ ਦੇ ਨਾਲ ਲੀਡਰਾਂ ਨੂੰ ਇੱਕਣਾ ਪੈਣ ਲੱਗ ਗਏ ਨਾ, ਉਦੋਂ ਸਾਡਾ ਭਲਾ।
ਹੁਣ ਕੱਲ ਨੂੰ 10 ਵਜੇ ਤੱਕ ਦਾ ਟਾਈਮ ਦਿੱਤਾ ਹੈ, ਉਸ ਤੋਂ ਬਾਅਦ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਦੇਖੋ, ਸਾਡੇ ਮੁੱਖ ਸੇਵਾਦਾਰ ਖੜੇ ਆ ਜੀ, ਜੋ ਹੁਕਮ ਲਾਉਣਗੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਇਹਨਾਂ ਦੇ ਨਾਲ, ਜੋ ਇਹ ਕਹਿਣਗੇ ਅਸੀਂ ਨਾਲ।
ਇੱਥੇ ਲੰਨੇ ਖੜਾ, ਇਹਨੂੰ ਆ ਕੇ ਤੇਰੇ ਕੋਲ ਇੱਕ ਸ਼ਾਟ, ਇੱਕ ਸ਼ਾਟ।
ਆਪਣੇ ਬੰਦੇ ਸਾਥ ਦੇ ਬਾਹਰ ਜਾ ਕੇ ਖੜੇ ਆ।